ਹਲੇ ਹਲੇ। ਓ ਮਨ ਤੇਰੇ ਚਰਨਾਂ ਦੇ ਨਾਲ ਲਾ ਲਿਆ, ਆ ਚੜਕੀ ਦੇ ਵਿੱਚ ਖੜ ਕੇ। ਓ ਸੁਣ ਫੁੱਲ ਵੇ ਗੁਲਾਬ ਦਿਆ, ਓ ਸੁਣ ਫੁੱਲ ਵੇ ਗੁਲਾਬ ਦਿਆ, ਓ ਕਿੱਥੇ ਤੈਨੂੰ ਰੱਖਾਂ ਸਾਂਭ ਕੇ ਮੇਰੇ ਬਾਬੇ ਦੇ ਬਾਗ ਦੇ। ਓ ਮਨ ਤੇਰੇ ਚਰਨਾਂ ਦੇ ਨਾਲ ਲਾ ਲਿਆ, ਆ ਚੜਕੀ ਦੇ ਵਿੱਚ ਖੜ ਕੇ। ਵਾਜਾਂ ਮਾਰਦੀ ਖੇਤ ਵਲ ਮਾਵਿਆ, ਆ ਚੜਕੀ ਦੇ ਵਿੱਚ ਖੜ ਕੇ। ਓ ਜੀ ਓ ਜੀ। ਮਨ ਤੇਰੇ ਚਰਨਾਂ ਦੇ ਨਾਲ ਲਾ ਲਿਆ, ਚੜਕੀ ਦੇ ਵਿੱਚ ਖੜ ਕੇ। ਵਾਜਾਂ ਮਾਰਦੀ ਖੇਤ ਵਲ ਬਾਵਿਆ, ਚੜਕੀ ਦੇ ਵਿੱਚ ਖੜ ਕੇ। ਵਾਜਾਂ ਮਾਰਦੀ ਖੇਤ ਵਲ ਬਾਵਿਆ, ਚੜਕੀ ਦੇ ਵਿੱਚ ਖੜ ਕੇ। ਓ ਜੀ ਓ ਜੀ, ਟਕ ਟਕ ਰੇ। ਓ ਜੀ ਓ ਜੀ, ਅੱਜ ਆਉਂਦਾ ਰਾ।
ਟਕ ਟਕ। ਆ ਤੇਰੀ ਪੌਣ ਵਰੋਲੇ ਵਰਗੀ ਸਿਰ ਤੇ ਮਾਰ ਕਰ ਹੜਾ ਚੜ ਗਈ। ਤੇਰੀ ਪੌਣ ਵਰੋਲੇ ਵਰਗੀ ਸਿਰ ਤੇ ਮਾਰ ਕਰ ਹੜਾ ਚੜ ਗਈ। ਤੇਰੀ ਪੌਣ ਵਰੋਲੇ ਵਰਗੀ ਸਿਰ ਤੇ ਮਾਰ ਕਰ ਹੜਾ ਚੜ ਗਈ। ਮਨ ਤੇਰੇ ਚਰਨਾਂ ਦੇ ਨਾਲ ਲਾ ਲਿਆ ਚੜਕੀ ਦੇ ਵਿੱਚ ਖੜ ਕੇ, ਵਾਜਾਂ ਮਾਰਦੀ ਖੇਤ ਵਾਲੇ, ਮਾਰਦੀ ਖੇਤ ਵਾਲੇ ਬਾਵਿਆ ਚੜਕੀ ਦੇ ਵਿੱਚ ਖੜ ਕੇ, ਵਾਜਾਂ ਮਾਰਦੀ ਖੇਤ ਵਾਲੇ ਬਾਵਿਆ ਚੜਕੀ ਦੇ ਵਿੱਚ ਖੜ ਕੇ। ਬੇਟੇ ਬੇਟੇ ਆਉਣ ਦੇ ਯਾ ਜੋਟ ਨਿੱਕੇ ਸਾਧ ਨੇ ਲਾ ਲਈ ਬਾਬਾ ਕੈਸੀ ਲਹਿਰ ਬਣਾ ਲਈ। ਜੋਟ ਨਿੱਕੇ ਸਾਧ ਨੇ ਲਾ ਲਈ ਬਾਬਾ ਕੈਸੀ ਲਹਿਰ ਬਣਾ ਲਈ। ਓ ਮਨ ਤੇਰੇ ਚਰਨਾਂ ਦੇ ਨਾਲ ਲਾ ਲਿਆ ਚੜਕੀ ਦੇ ਵਿੱਚ ਖੜ ਕੇ, ਵਾਜਾਂ ਮਾਰਦੀ ਖੇਤ ਵਾਲੇ ਆਲ ਹਾਈ ਕਲਾਇਲਾ।
ਹਲ ਹਲ ਹਲ। ਬੋਲ ਜੈਕਾਰਾ ਗੱਜ ਵੱਜ ਕੇ ਜੋੜੇ ਜੰਡਾਂ ਵਾਲੇ ਖੇਤ ਪਰ। ਬੋਲ ਪੌਣਾ ਹਰੀ ਨੇ, ਬੋਲ ਨੌ ਨਾਥਾਂ ਨੇ, ਬੋਲ ਚੁਰਾਸੀ ਸਿੱਧਾਂ ਦੇ, ਬੋਲ ਗੁਰੂ ਗੋਰਖਨਾਥ ਕੀ, ਬੋਲ ਸ਼ਿਵ ਭੋਲੇ ਮਹਾਰਾਜ ਦੇ। ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਸਾਧ ਕਾਲੀ ਕੰਬਲੀ ਵਾਲੇ ਦਾ, ਬੋਲ ਬਾਪੂ ਨੰਦ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਮੇਰੇ ਗੁਰੂ ਦਾ, ਬੋਲ ਜੈਕਾਰਾ ਗੱਜ ਵੱਜ ਕੇ ਮੇਰੇ ਗੁਰੂ ਦਾ। ਕਹਿ ਸੇਵਾਦਾਰ।
ਆ ਕਾਲੀ ਨਾਲ ਮਸਾਣੀ ਚੱਲੇ, ਪੈਂਦੀ ਲੈ ਲੈ ਹੱਲੇ। ਆ ਬੱਲੇ ਬੱਲੇ ਸ਼ਿੰਦਿਆਂ ਵੇ, ਤੇਰੇ ਨਾਲ ਨਿੱਕਾ ਸਾਧ ਚੱਲੇ। ਇੱਕ ਇੱਕ ਇੱਕ।
ਆਈ
ਬੋਲ ਜਕਾਰਾ ਗੱਜ ਵੱਜ ਕੇ ਸਖੀ ਸੁਲਤਾਨ ਸਰਵਰ ਪੀਰ ਦੀ, ਬੋਲ ਮਲੇਰਾਂ ਦੇ ਬਾਦਸ਼ਾਹ, ਬੋਲ ਖਾਨ ਢੋਡੇ ਵੀਰ ਦੀ, ਬੋਲ ਗਿਆਰ੍ਹਵੀਂ ਵਾਲੀ ਸਰਕਾਰ ਦੀ, ਬੋਲ ਖਵਾਜਾ ਸਾਹਿਬ ਦੀ, ਬੋਲ ਬਾਬਾ ਭੈਰੋਂ ਛੜੀਆ ਛੱਤੀ ਪਾਉਣਾ ਦੇ ਗਵਾਨ ਦੀ, ਬੋਲ ਮਹਾਮਾਈ ਬੱਦਰਕਾਲੀ ਦੀ, ਬੋਲ ਬਾਬੇ ਕਾਲ ਭੈਰੋ ਦੀ, ਬੋਲ ਜੌੜੇ ਜੰਡਾਂ ਵਾਲੇ ਖੇਤਪਾਲ ਦੀ, ਬੋਲ ਮਾਂ ਮਸਾਣੀ ਰਾਣੀ ਦੀ, ਬੋਲ ਮਾਂ ਮਦਾਨਣ ਦੀ, ਬੋਲ ਮਾਂ ਚਗਾਨਣ ਦੀ, ਬੋਲ ਗੱਦੀ ਵਾਲੇ ਬਜ਼ੁਰਗਾਂ ਦੀ, ਬੋਲ ਬਾਪੂ ਬਚਣੇ ਦੀ, ਬੋਲ ਗੱਦੀ ਵਾਲੇ ਮਹੰਤਾਂ ਦੀ, ਬੋਲ ਗੱਦੀ ਵਾਲੇ ਸਾਧਾਂ ਦੀ, ਬੋਲ ਇਸ ਘਰ ਦੇ ਫਕੀਰ ਦੀ, ਬੋਲ ਇਸ ਨਗਰ ਖੇੜੇ ਦੀ, ਬੋਲ ਇਸ ਨਗਰ ਖੇੜੇ 'ਚ ਵਸਦੇ ਫਕੀਰਾਂ ਦੀ, ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਸੰਗਤੇ ਸੱਚੇ ਦਰਬਾਰ ਕੀ। ਸਾਰੀ ਸੰਗਤ ਨੂੰ ਭਾਈ ਓਏ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਆਪੋ ਆਪਣੇ ਮਾਂ ਪਿਓ ਦੇ ਨਾਂ ਦਾ ਜਕਾਰਾ ਲਾਇਓ ਜੇ। ਬੋਲੋ ਆਪੋ ਆਪਣੇ ਮਾਤ ਪਿਤਾ, ਬੋਲ ਮੇਰੇ ਗੁਰੂ ਕੀ। ਆਜੋ ਭਾਈ ਘਰ ਵਾਲਿਓ, ਕਹਿ ਸੇਵਾ।
One two three four ਚੱਕ। ਓ ਕਾਲੀ ਨਾਲ ਮਸਾਣੀ ਚੱਲੇ ਪੈਂਦੀ ਲੈ ਲੈ ਹੱਲੇ, ਗੱਲ ਸੁਣ ਲੈ ਗੱਲ ਸੁਣ ਲੈ, ਬੱਲੇ ਬੱਲੇ ਸ਼ਿੰਦਿਆ ਵੇ ਤੇਰੇ ਨਾਲ ਨਿੱਕਾ ਸਾਧ ਚੱਲੇ, ਬੱਲੇ ਬੱਲੇ ਸ਼ਿੰਦਿਆ ਵੇ ਤੇਰੇ ਨਾਲ ਨਿੱਕਾ ਸਾਧ ਚੱਲੇ, ਬੱਲੇ ਬੱਲੇ ਸ਼ਿੰਦਿਆ ਵੇ ਆਏ ਕਲਾਇਲਾ।
ਬੋਲ ਸਕਦੇ ਸੱਚੇ ਦਰਬਾਰ ਕੀ। ਕਹਿੰਦਾ ਸੇਵਾਦਾਰਾ ਭਾਈ ਓਏ, ਮਾਲਕ ਦਾ ਹੁਕਮ ਲੈਣ ਤੋਂ ਪਹਿਲਾਂ, ਦਾਤੇ ਦੇ ਵਚਨ ਕਰਨ ਤੋਂ ਪਹਿਲਾਂ, ਕਹਿੰਦਾ ਤੈਨੂੰ, ਤੇਰੇ ਇਸ ਪਿਆਰੇ ਜਿਹੇ ਨਗਰ ਖੇੜੇ ਨੂੰ ਤੇ ਗੁਰੂ ਰੂਪ ਸੱਜੀ ਸਾਧ ਸੰਗਤ ਨੂੰ ਇਹ ਬਾਬੇ ਦੇ ਦੀਵਾਨ ਦੀਆਂ ਕਹਿੰਦਾ ਲੱਖ ਲੱਖ ਵਧਾਈਆਂ ਹੋਣ ਭਾਈ। ਮਾਲਕ ਅੱਗੇ ਅਰਜ਼ੋਈ ਰਹੂਗੀ, ਇਹ ਅਰਜ਼ ਰਹੂਗੀ ਤੈਨੂੰ, ਤੇਰੇ ਪਰਿਵਾਰ ਨੂੰ, ਇਹ ਨਗਰ ਖੇੜੇ ਨੂੰ ਤੇ ਗੁਰੂ ਰੂਪ ਸੱਜੀ ਸਾਧ ਸੰਗਤ ਨੂੰ। ਉਹ ਦਾਤਾ ਜਿਹੜੀ ਚੜ੍ਹਦੀ ਸਵੇਰ ਆਵੇ, ਕਹਿੰਦਾ ਸੁੱਖ ਦਾ ਸੁਨੇਹਾ ਦੇਵੇ ਭਾਈ। ਹਾਂ, ਹੁਣ ਕਰਦੇ ਆ ਫਕੀਰ ਨਾਲ ਗੱਲਾਂ, ਮਾਲਕ ਨਾਲ ਗੱਲਾਂ।
ਬੋਲ ਸੰਗਤੇ ਸੱਚੇ ਦਰਬਾਰ ਕੀ। ਸਾਰੇ ਇਸ ਨਗਰ ਖੇੜੇ ਦੇ ਵਾਸੀ ਹੋ। ਚਲੋ ਇਹ ਮਾਲਕ ਦੇ ਕਰਮ ਹੈ, ਇਹ ਦਾਤੇ ਦੀ ਲਿਖੀ ਹੈ ਵੀ ਮੈਂ ਇਹ ਨਗਰ ਚ ਆਉਣਾ ਸੀ। ਤੁਹਾਡਾ ਸਾਰਿਆਂ ਦਾ ਮੈਨੂੰ ਬਹੁਤ ਪਿਆਰ ਮਿਲਿਆ ਤੇ ਇਹ ਮੈਂ ਸਦਾ ਹੀ ਯਾਦ ਰੱਖੂੰਗਾ ਵੀ ਮੈਨੂੰ ਸਾਰੇ ਨਗਰ ਨੇ ਸਹਿਯੋਗ ਕੀਤਾ। ਤੇ ਤੁਹਾਡੇ ਨਗਰ ਚੋਂ ਇੱਕ ਬੜੀ ਸੋਹਣੀ ਸ਼ਖਸੀਅਤ ਉੱਠੀ ਹੈ ਤੇ ਜਿਹਨੇ ਪੰਜਾਬ, ਰਾਜਸਥਾਨ, ਹਰਿਆਣਾ ਨਾਮ ਕਮਾ ਰੱਖਿਆ, ਗੋਆ ਤੱਕਰ ਵੀ ਜਾਏ ਭਾਈ ਸਾਹਿਬ, ਚੰਗਾ ਨਾਮ ਕਮਾਇਆ। ਉਸ ਰੱਬ ਰੂਪੀ ਰੂਹ ਤੇ ਜਿਹਨੇ ਤੁਹਾਡੇ ਨਗਰ ਦਾ ਨਾਮ ਚਮਕਾਤਾ, ਦੋਦਾ ਦੋਦਾ ਕਰਨ ਲਾਤੀ, ਤੇ ਇਸ ਨਗਰ ਖੇੜੇ ਦੇ ਫਕੀਰ ਦੇ ਬਾਈ ਰਾਜਗਿੱਲ ਦੇ ਨਾਂ ਤੇ ਇੰਨੀ ਸੋਹਣੀ ਜੀ ਰੂਹ ਦੇ ਨਾਂ ਤੇ ਇੱਕ ਪਿਆਰ ਭਰੀ ਤਾੜੀ ਮਾਰਿਓ। ਤੁਹਾਡੇ ਨਗਰ ਦਾ ਨਾਂ ਉੱਚਾ ਹੈ। ਮੇਰੇ ਨਾਲ ਤਾਂ ਚਲੋ ਖਾਸ ਇਹਦਾ ਪਿਆਰ ਹੈ, ਚੰਗਾ ਮਿਲ ਵਰਤਣਾ ਸਾਡਾ ਭਾਈਆਂ ਵਾਲਾ, ਇੱਕ ਦੂਜੇ ਨਾਲ ਵਧੀਆ ਹੱਸ ਖੇਡ ਕੇ ਮਿਲੇ, ਬਸ ਇੰਨਾ ਬਹੁਤ ਹੈ ਸਾਨੂੰ। ਦਾਤਾ ਐਵੇਂ ਹੀ ਰੱਖੇ। ਇਸ ਨਗਰ ਖੇੜੇ ਚ ਆਏ ਆ, ਬੜਾ ਸੋਹਣਾ ਲੱਗਿਆ, ਬੜਾ ਚੰਗਾ ਲੱਗਿਆ ਇਸ ਨਗਰ ਖੇੜਾ ਵੀ, ਆ ਨਗਰ ਖੇੜਾ ਵੀ, ਇਹ ਨਗਰ ਖੇੜੇ ਵਸਦਾ ਫਕੀਰ ਵੀ। ਕਹਿ ਸਕਦਾ ਕੀ ਕਹਿੰਦਾ?
ਓ ਇੱਕ ਦੋ ਤਿੰਨ ਚਾਰ ਚੱਕ। ਐਨੇ ਲੱਖ ਕਲਾਮਾਂ ਪੜੀਆਂ, ਇੱਥੇ ਕਦੇ ਨਹੀਂ ਪੁੱਛਾਂ ਅੜੀਆਂ।
ਲੈ ਸੇਵਾਦਾਰਾ, ਗੱਲਾਂ ਕਰਨੀਆਂ ਤੇਰੇ ਨਾਲ ਚੰਦ। ਭਾਈ ਕਿੱਥੇ ਤੇਰਾ? ਇੱਥੇ ਆ ਜਾ। ਦੇਖੋ ਜੀ, ਗੱਲ ਮੇਰੀ ਦਾ ਗੁੱਸਾ ਨਹੀਂ ਕਰਨਾ ਬਜ਼ੁਰਗੋ, ਇਹ ਮੈਂ ਝੋਲੀ ਪਵਾਇਆ ਬੱਚਾ ਆਪਦੀ ਮਰਜ਼ੀ ਨਾਲ ਪਿਆ। ਤੁਸੀਂ ਇਹਦੇ ਮਾਂ-ਬਾਪ ਹੋ ਤੇ ਮੇਰੇ ਵੀ ਮਾਂ-ਬਾਪ ਹੋ, ਠੀਕ ਹੈ? ਤੁਹਾਡੇ ਅੱਗੇ ਮੇਰਾ ਰੁਤਬਾ ਇੱਕ ਪੁੱਤ ਵਾਲਾ ਹੀ ਹੈ, ਪਰ ਮੈਂ ਗੱਲਾਂ ਜ਼ਰੂਰ ਕਰਕੇ ਜਾਊਂਗਾ, ਚਾਹੇ ਉਹ ਕੌੜੀਆਂ ਲੱਗਣ, ਚਾਹੇ ਉਹ ਮਿੱਠੀਆਂ ਲੱਗਣ। ਮੈਂ ਬੰਦਾ ਇਹ ਸਿੱਧੀਆਂ ਗੱਲਾਂ ਕਹਿਣ ਵਾਲਾ, ਮੈਨੂੰ ਬਾਹਲਾ ਕੁਝ ਨਹੀਂ ਆਉਂਦਾ, ਮੈਂ ਟੇਢਾ ਜਿਹਾ। ਸੁਣੋ, ਕਰਨਾ ਬਾਬੇ ਨੇ, ਕਰਨਾ ਮਾਲਕ ਨੇ ਹੈ, ਮੈਂ ਕੋਈ ਨਹੀਂ, ਰੱਬ ਨਹੀਂ, ਹਨਾ? ਮੈਂ ਵੀ ਤੁਹਾਡੇ ਨਾਲ ਦਾ। ਮੈਂ ਇਹਨਾਂ ਨੂੰ, ਇਹ ਮੇਰੇ ਕੋਲੇ ਰਹਿ ਕੇ ਆਏ, ਇਹਨਾਂ ਨੂੰ ਪੁੱਛੋ ਜੇ ਵੀ ਮੈਂ ਕਿੰਨੇ ਕੁ ਪਾਪੜ ਵੇਲਦਾ।
ਇਹੋ ਜਿਹਾ ਕੁਛ ਸਾਰਿਆਂ ਦੇ ਕਰਮਾਂ 'ਚ ਹੀ ਲਿਖਿਆ ਜੀ, ਪਰ ਪਾਰ ਭਗਤੀ ਨੇ ਲਾਉਣਾ। ਮੈਂ ਗੱਲ ਪਹਿਲੀ ਕਹਿ ਦਾਂ, ਇਹ ਨਹੀਂ ਵੀ ਗੁਰੂ ਬਣਾ ਲਿਆ ਤੇ ਗੁਰੂ ਵਿੱਚ ਵੜ ਜੂ, ਮੈਂ ਨਹੀਂ ਇਹਦੇ ਵਿੱਚ ਵੜਦਾ, ਇਹਦੀ ਭਗਤੀ ਵੜੂਗੀ। ਜਿੰਨੀ ਭਗਤੀ ਇਹ ਤਿੱਖੀ ਕਰੂਗਾ, ਤੇ ਜੇ ਮੇਰੇ ਨੂੰ ਕਮੀ ਰਹੇ ਜੇ ਸੌ ਜੁੱਤੀ ਮਾਰਿਓ ਜੇ ਲਾ ਕੇ ਕਹਿਓ ਸਦ।
ਐਨੇ ਲੱਖ ਕਲਾਮਾਂ ਪੜੀਆਂ, ਇੱਥੇ ਕਦੇ ਨਹੀਂ ਪੁੱਛਾਂ ਅੜੀਆਂ। ਅਕਾਲੀ ਨਾਲ ਮਸਾਣੀ ਚੱਲੇ, ਪੈਂਦੀ ਲੈ ਲੈ ਹੱਲੇ, ਬੱਲੇ ਬੱਲੇ ਸ਼ਿੰਦਿਆ ਵੇ ਤੇਰੇ ਨਾਲ ਨਿੱਕਾ ਸਾਧ, ਬੱਲੇ ਬੱਲੇ ਸ਼ਿੰਦਿਆ ਵੇ ਤੇਰੇ ਨਾਲ ਨਿੱਕਾ ਸਾਧ ਚੱਲੇ। ਹਾਏ
ਸੇਵਾਦਾਰਾ ਭਾਈ, ਵੈਸੇ ਮੈਂ ਗਰਾਰੀ ਲੰਮੀ ਨਹੀਂ ਪਾਉਣੀ ਅੱਜ, ਘੱਟ 'ਚ ਰੱਖੂੰਗਾ। ਅੱਗੇ ਮੈਨੂੰ ਦੋ ਕਹਿੰਦੇ ਹੁੰਦੇ ਸੀ, ਤੀਜਾ ਵੀ ਬੈਠਾ, ਇਹ ਵੀ ਕਹਿ ਦੂਗਾ ਵੀ ਲੰਮੀ ਲੈ ਗਿਆ। ਅੱਗੇ ਬਲਕਾਰ ਤੇ ਭੱਟੀ ਕਹਿੰਦੇ ਆ, ਤੀਜਾ ਇਹ ਵੀ ਬੈਠਾ। ਗੱਲਾਂ ਆਪਾਂ ਚਾਂਦੀ ਕਰਾਂਗੇ, ਪੁੱਛ ਤੁਹਾਡੀ ਕੱਢੀ ਹੈ। ਪੁੱਛ ਕੱਢਣ ਨਾਲ ਕੋਈ ਵੱਡਾ ਵਿਦਵਾਨ ਨਹੀਂ ਹੋ ਜਾਣਾ ਤੇ ਕੁਛ ਹੋ ਨਹੀਂ ਜਾਣਾ, ਸਾਡੇ ਸਟਾਰ ਦਾ ਲੈਣੇ ਨਹੀਂ ਇਹੋ ਦੇ ਐਵੇਂ ਹੀ ਹੈ। ਬਾਕੀ ਨਗਰ ਦਾ ਕੰਮ ਹੈ, ਨਗਰ ਦੇ ਵਿੱਚ ਆਪਾਂ ਤਾਂ ਇੱਕ ਹੀ ਚੀਜ਼ ਮੰਗਦੇ ਆ, ਜਿਵੇਂ ਬਾਈ ਸਾਹਿਬ ਨੇ ਮੰਗੀ ਹੈ ਵੀ ਸਾਰੀ ਸੰਗਤ ਦਾ ਭਲਾ ਹੋਵੇ। ਮੈਂ ਵੀ ਇਹੀ ਚਾਹਣਾ ਇਸ ਨਗਰ ਖੇੜੇ ਦਾ ਸੰਗਤ ਦਾ ਭਲਾ ਹੋਵੇ, ਹਨਾ ਜੀ। ਆਪਣੇ ਤਾਂ ਭੁੱਖੇ ਢਿੱਡ ਚੋਂ ਇਹੀ ਅਰਜ਼ ਹੈ। ਦੂਜਾ ਨੰਬਰ, ਮਾਲਕ ਦੇ ਘਰ ਤੋਂ, ਬਾਬੇ ਦੇ ਘਰ ਤੋਂ ਇਹ ਦੀਵਾਨ ਦਾ ਹੁਕਮ ਇਹਨੂੰ ਆਪ ਨੂੰ ਲੱਗਿਆ। ਮੈਂ ਨਹੀਂ ਸਭਾ 'ਚ ਕਹਾਂ ਵੀ ਮੈਂ ਦੀਵਾਨ ਬੰਨ ਤਾਂ ਮੈਂ ਨਹੀਂ ਬੰਨਿਆ, ਇਹਨੂੰ ਪੁੱਛੋ ਵੀ ਇਹਨੇ ਆਪ ਨੇ ਕਿਹਾ ਮੈਂ ਦੀਵਾਨ ਕਰਨਾ, ਦਿਨ ਕੱਢ ਕੇ ਦਿਓ ਮੈਨੂੰ। ਐਵੇਂ ਹੈ ਸ਼ੇਰਾ ਹੈ। ਹੁਣ ਮੈਨੂੰ ਨਹੀਂ ਪਤਾ ਮੇਰੇ ਤੋਂ ਪਹਿਲਾਂ ਤੂੰ ਕੀ ਭੂਤ ਛੱਡਦਾ ਰਿਹਾ, ਕੀ ਬਾਬਾ ਛੱਡਦਾ ਰਿਹਾ, ਕੀ ਕਰਦਾ ਰਿਹਾ, ਪਰ ਸੰਗਤ ਤੇਰੇ ਕੋਲੇ ਮੇਰੇ ਆਉਣ ਤੋਂ ਪਹਿਲਾਂ ਹੀ ਸੀ। ਇਹ ਗੱਲ ਚ ਝੂਠ ਦਾ ਨਹੀਂ, ਸੱਚੀ ਹੈ ਨਾ। ਮੈਂ ਤੈਨੂੰ ਕਹਾਂ ਵੀ ਮੈਂ ਤੇਰੇ ਘਰੇ ਆ ਗਿਆ ਜਿੱਦੇ ਦਾ ਉਹਦੇ ਦੀ ਸੰਗਤ ਬਣ ਗਈ, ਨਹੀਂ, ਗਲਤ ਹੈ। ਤੇਰੇ ਕੋਲੇ ਪਹਿਲਾਂ ਹੀ ਸੰਗਤ ਸੀ, ਔਰ ਜਿਨ੍ਹਾਂ ਨੇ ਤੇਰੇ ਨਾਲ ਸਹਿਯੋਗ ਕਰਤਾ ਸਭ ਤੋਂ ਪਹਿਲਾਂ ਉਹਨਾਂ ਦਾ ਬੇੜਾ ਪਾਰ। ਸਮਝਦਾ? ਹੁਣ ਲੈਣੀ ਹੈ ਗੱਦੀ ਦੀ ਗੱਲ। ਪੂਰਾ ਪਰਿਵਾਰ ਬੈਠੇ ਹੋ, ਜਿੰਨਾ ਖਾਨਦਾਨ ਬੈਠੇ ਹੋ, ਮੇਰੀ ਕੋਈ ਵੀ ਗੱਲ ਤੁਹਾਨੂੰ ਮਾੜੀ ਲੱਗੇ ਮੈਨੂੰ ਬੇਝਿਜਕ ਕਹਿ ਦਿਓ। ਜੇ ਗੱਲਾਂ ਮੈਂ ਚਾਰ ਹੀ ਕਰੂੰਗਾ, ਪੰਜਵੀਂ ਗੱਲ ਨਹੀਂ ਕਰਦਾ ਮੈਂ, ਸਮਝਦੇ ਹੋ? ਸਭ ਤੋਂ ਪਹਿਲਾਂ ਮੁੱਢੋਂ ਮੈਨੂੰ ਦੱਸੋ ਜੇ ਕਿਸੇ ਦੋ ਪੰਜ ਕਾਪੜੀ ਵਾਲੇ ਸਿੱਖਾਂ ਨੂੰ ਮੰਨਦੇ ਹੋ? ਇੱਕ ਦੀ ਦਿੰਨੇ ਹੋ। ਹੁਣ ਇਹ ਗੱਲ ਲਿਖ ਲਓ ਜੇ, ਨੋਟ ਕਰਿਓ ਜੇ ਵੀ ਦਿੰਨੇ ਇੱਕ ਦੀ ਆ ਅਸੀਂ। ਅੱਜ ਤੱਕ ਤੁਸੀਂ ਦੇਖਿਆ ਇੱਕ ਦੀ ਦਿੰਨੇ ਹੋ ਪੰਜ ਕਾਪੜੀ, ਹਨਾ ਬਾਬਾ ਯਾਰ ਦੱਸ ਨਾ।
ਤੂੰ ਮੈਨੂੰ ਇਹ ਕੁੰਡੀ ਢਾ ਵੀ ਅਸੀਂ ਪੰਜ ਕਾਪੜੀ ਚ ਦਿੰਨੇ ਕੀ? ਇਵੇਂ ਕਰ ਗੱਲ ਹਨਾ। ਇੱਕ ਦੋ ਤਿੰਨ, ਉਹ ਤੁਹਾਡੇ ਜਿਹੜਾ ਆਪਦੇ ਪਰਿਵਾਰ ਦਾ ਬੰਦਾ ਵਡੇਰਾ ਹੈ, ਜਿਹਨੂੰ ਤੁਸੀਂ ਇਹ ਕੰਘਾ ਸਾਫਾ ਵਗੈਰਾ ਦੇ ਦਿੰਦੇ ਹੋ, ਪਰ ਚਿੱਟਾ ਚਾਦਰਾ ਤੇ ਚਿੱਟਾ ਕੁੜਤਾ ਕੌਣ ਦਿੰਦਾ ਰਿਹਾ? ਹੂੰ ਉਦੋਂ ਕੰਘਾ ਸਾਫਾ ਦਿੰਦੇ ਹੋ ਹੈਨਾ। ਇੱਕ ਦੋ ਤਿੰਨ, ਤੁਹਾਡੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਇੱਕ ਸਾਧ ਮਣੀਂਦਾ, ਸਾਧ ਮੰਨਦੇ ਹੋ ਨਾ? ਮੰਨਦੇ ਹੋ ਸਾਧ? ਇੱਕ ਦੋ ਤਿੰਨ, ਇਹ ਸਾਧ ਅੱਜ ਦਾ ਨਹੀਂ, ਕੱਲ ਦਾ ਨਹੀਂ, ਪੁਰਾਣਾ ਵੀ ਵਾਹਵਾ ਚਿਰ ਦਾ ਹੈ। ਇਹ ਨਹੀਂ ਪਤਾ ਵੀ ਕਿਹਦਾ ਕਿੱਥੋਂ ਕਿਵੇਂ ਹੈ, ਕਿਹਦਾ ਓੜਮਾ ਤੇ ਕਿਹਦਾ ਕੋੜਮਾ, ਮੈਂ ਨਹੀਂ ਜਾਣਦਾ ਇਹਨੂੰ। ਮੈਂ ਤਾਂ ਸਿੱਧੀ ਗੱਲ ਜਾਣਦਾ, ਭਲਾ ਕਰਦਾ ਕਰਨੀ ਰਾਮ ਰਾਮ। ਉਹ ਨਹਿਰ ਪਈ ਹੈ, ਫਿਰ ਉੱਥੇ ਬਹਿ ਜਾ ਜਾ ਕੇ। ਹਮਦੇ ਹੋ ਕੰਘਾ ਸਾਫਾ ਤੁਸੀਂ ਦਿੰਦੇ ਰਹੇ ਹੋ, ਤੇ ਗੱਦੀ ਵਾਲੇ ਬਜ਼ੁਰਗ ਦਾ ਮੈਂ ਤੁਸੀਂ ਦੇਵੋਗੇ? ਬਜ਼ੁਰਗ ਤੁਸੀਂ ਰੱਖਣਾ ਗੱਦੀ ਵਾਲਾ ਕਿ ਮੈਂ ਰੱਖਾਂ? ਕੀ ਦੇਣ ਲੱਗੇ ਹੋ? ਪੰਜ ਕਾਪੜੀ ਚ ਕੀ ਦਿੰਦੇ ਹੋ? ਕਿਹੜਾ ਚੋਲਾ ਦਿੰਦੇ ਹੋ? ਹੈ ਦਿੰਦੇ ਹੋ ਨਾ? ਉਹ ਸਾਧ ਦਾ ਸੰਤ ਦਾ ਦਿੰਦੇ ਹੋ। ਐਂ ਕਹਿ, ਗੱਦੀ ਵਾਲੇ ਦਾ ਨਹੀਂ ਦਿੱਤਾ ਕੁਛ ਅਜੇ ਤੁਸੀਂ। ਫੱਕਰ ਬੈਠਾ ਤੁਹਾਡੇ ਪਿੰਡ ਦਾ, ਤੁਹਾਡੀ ਜਾਣਕਾਰੀ ਚ ਆ ਬਾਬਾ। ਇਹਨੂੰ ਮੈਂ ਬੁਲਾਇਆ ਆਪ ਧੱਕੇ ਨਾਲ ਵੀ ਤੂੰ ਆਉਣਾ ਹੀ ਆਉਣਾ, ਤੁਹਾਨੂੰ ਵੀ ਕਿਹਾ ਵੀ ਜਾ ਕੇ ਆਓ। ਹੁਣ ਇਸ ਫੱਕਰ ਨੂੰ ਪੁੱਛੋ, ਮੈਂ ਇਹਨੂੰ ਤਾਂ ਸੱਦਿਆ, ਹੁਣ ਇਹਨੂੰ ਪੁੱਛੋ ਵੀ ਚੋਲਾ ਨਾਥ ਦਾ ਸੰਤਾਂ ਦਾ ਲੱਗਦਾ ਹੈ ਕਿ ਗੱਦੀ ਵਾਲੇ ਦਾ ਲੱਗਦਾ? ਮੈਂ ਇਹਨਾਂ ਤੋਂ ਤਾਂ ਹੀ ਤੁਹਾਨੂੰ ਠੱਲ ਕੇ ਗੱਲਾਂ ਕਰਨੀਆਂ ਇਹਨਾਂ ਨਾਲ। ਹੈਗਾ ਨਾ? ਤੇ ਇਹੀ ਚਿੱਟੇ ਚਾਦਰੇ ਵਾਲਾ ਆਵਾਜ਼ ਮਾਰ ਕੇ ਜਾਂਦਾ ਕਿ ਨਹੀਂ ਜਾਂਦਾ? ਐਵੇਂ ਡਰਦਾ ਨਾ ਕਿ ਕੰਜਰ ਦਾ, ਸੱਚੀ ਗੱਲ ਦੱਸੀ ਜਾਂਦਾ? ਤੈਨੂੰ ਮਾਰੀ ਕਦੇ? ਊਂ ਦਿੰਦਾ ਤੇ ਬਾਬਾ ਤੈਨੂੰ। ਅੱਛਾ, ਤੇ ਕੁੱਕੜ ਕੀ ਤੋਂ ਲਵਾਇਆ ਫਿਰ? ਕਾਹ ਤੋਂ? ਤੇ ਕੁੱਕੜ ਦਿਖਦਾ ਕਿੰਨੇ ਵਾਰੀ ਹੈ? ਤੇ ਜੇ ਦਿਖ ਜੇ ਰਾਹ ਤਾਂ ਜਦੋਂ ਐਡਾ ਵੱਡਾ ਸਿਰ ਮਾਰਤਾ, ਐਡੇ ਵੱਡੇ ਪੈਸੇ ਲਾਤੇ, ਰਾਹ ਪਾਉਣਾ ਤੇ ਲਾਏ ਆ, ਐਵੇਂ ਥੋੜੀ ਲਾਏ ਆ। ਇੱਕ ਦੋ ਤਿੰਨ, ਤਿੰਨ ਭਾਈਆਂ ਦਾ ਪਰਿਵਾਰ ਕਿਹਦਾ? ਤਿੰਨੇ ਹੀ ਹੋ? ਉਹ ਬਾਬਾ ਯਾਰ ਦੱਸ ਨਾ, ਪੁੱਛ ਬਾਪੂ, ਪੁੱਛ ਲਾ, ਆਪਦਾ ਪੁੱਤ ਬਣਾ ਕੇ ਪੁੱਛ ਲਈ। ਚੱਲ ਗੱਲਾਂ ਚਾਰ ਹੀ ਕਰਨੀਆਂ, ਮੈਂ ਪੰਜਵੀਂ ਗੱਲ ਨਹੀਂ ਕਰਨੀ, ਮੈਂ ਪੁੱਛ ਸਾਰੀ ਕੱਢੀ ਵੀ ਹੈ, ਮੈਨੂੰ ਪਤਾ ਕਿੱਥੇ ਕਿੱਥੇ ਕੀ ਹੈ। ਇਹ ਨਾ ਦੱਸੋ, ਮੈਨੂੰ ਇਹ ਦੱਸੋ ਵੀ ਤਿੰਨ ਭਾਈਆਂ ਦਾ ਪਰਿਵਾਰ ਹੋ ਤੁਸੀਂ, ਤਿੰਨਾਂ ਦੇ ਪਰਿਵਾਰ 'ਚ ਗੱਦੀ ਕਿਹਨੇ ਸਾਂਭੀ ਹੈ? ਤੁਸੀਂ ਸਾਂਭੀ ਹੈ, ਦੂਜਿਆਂ ਨੇ ਸਾਂਭੀ ਹੈ, ਕਿਸੇ ਨੇ ਸਾਂਭੀ ਹੈ?
ਡਾਵਾਂ ਡੋਲ ਹੋਈ ਫਿਰਦੀ ਨਾ ਜੀ ਤੋਂ ਜਿੰਨੀ ਸੇਵਾ ਹੁੰਦੀ ਪਰਿਵਾਰ ਦੇ ਉਹਨੇ ਜਣੇ ਕਰ ਦਿੰਦੇ ਆ ਵਿਚਾਰੇ। ਜੇ ਕਿਸੇ ਤੋਂ ਪੰਜਾਂ ਦੇ ਪਤਾਸੇ ਸਰ ਗਏ, ਉਹਨੇ ਪੰਜਾਂ ਦੇ ਪਤਾਸੇ ਦੇਤੇ, ਤੇ ਜਿਹਦੇ ਤੋਂ ਜਿੰਦਾ ਸਰਿਆ ਜਿਵੇਂ ਉਵੇਂ ਹੀ ਦੇਤਾ, ਹਨਾ। ਇੱਕ ਦੋ ਤਿੰਨ ਮਹਾਮਾਈ ਕਾਲਕਾ ਮਨਾਈ ਹੈ ਜਿੰਨਾ ਕੁ ਸਰਦਾ। ਇਹਨੂੰ ਬਕਰਾਰ ਰੂਪ ਚ ਕਿਹਨੇ ਕੀਤੀ ਸੀ? ਵੱਢ ਕੇ ਸੁੱਖ ਜੱਦੀ ਪੁਸ਼ਤੀ ਲਾਈ ਹੈ ਜਾਂ ਤੁਸੀਂ ਆਪ ਦੇ ਥਰੂ ਲਾਈ ਹੈ? ਵੱਢ ਕੇ ਸੁੱਖ, ਐਵੇਂ ਹੈ ਨਾ ਗੱਲ। ਸਦਾ ਜੁੱਟ ਮਾਰੀ ਕਾਲੀ ਮਸਾਣੀ।
ਹਾਲ ਮੰਦੜਾ ਤੇ ਗੱਲ ਖੁੱਲੇ ਵਾਲ ਬਾਬਲਾ ਵੇ ਚੱਲੇ ਕਾਲੀ ਤੇ ਮਸਾਣੀ, ਕਾਲੀ ਤੇ ਮਸਾਣੀ ਤੇਰੇ ਨਾਲ ਫੱਕਰ ਆਵੇ, ਚੱਲੇ ਕਾਲੀ ਤੇ ਮਸਾਣੀ, ਕਾਲੀ ਤੇ ਮਸਾਣੀ ਤੇਰੇ ਨਾਲ ਫੱਕਰ ਆਵੇ, ਚੱਲੇ ਕਾਲੀ ਤੇ ਮਸਾਣੀ ਵੇ। ਆਉਣ ਦੇ, ਆਉਣ ਦੇ, ਆਉਣ ਦੇ।
ਤੁਹਾਡੇ ਵਾਲੀ ਤਿੰਨ ਭਾਈਆਂ ਦੀ ਉਮਰ 'ਚ ਗੱਦੀ ਕੀਤੀ ਕਿਸੇ ਨੇ? ਨਹੀਂ ਕੀਤੀ। ਕੋਈ ਨਹੀਂ ਸੇਵਾ ਲੜ ਲੱਗਿਆਗਾ, ਪੁੱਤ ਦਾ ਆ ਗਿਆ, ਹਨਾ। ਇਹ ਮੁੰਡਾ ਲੱਗਿਆ, ਇਹ ਤੋਂ ਇਲਾਵਾ ਦੋ ਹੋਰ ਆ ਜਿਨ੍ਹਾਂ ਦੇ ਪੌਣ ਚੱਲਦੀ ਆ, ਉਹ ਵੀ ਆਪਦੀ ਸੇਵਾ ਕਰੀ ਜਾਂਦੇ ਆ ਵਿਚਾਰੇ, ਹਨਾ ਹਨਾ, ਜਿੰਨੇ ਜੋਗੇ ਆ ਉਵੇਂ ਕਰੀ ਜਾਂਦੇ ਆ। ਮੈਂ ਇਹ ਚੀਜ਼ ਚਾਹਣਾ ਵੀ ਸਾਰਾ ਪਰਿਵਾਰ ਸੁਖੀ ਹੋਵੇ ਯਾਰ, ਜਿਵੇਂ ਸੇਵਾ ਕਰਦੇ ਆ ਭਲਾ ਹੋਵੇ, ਕਿਉਂ ਰੁਲਦੇ ਆ, ਸਮਝਦੇ ਹੋ? ਮੈਨੂੰ ਕੋਈ ਇਹ ਨਹੀਂ ਵੀ ਮੈਨੂੰ ਤੂੰ ਲਾਡਲਾ ਤੇ ਦੂਜੇ ਪਿਆਰੇ ਨਹੀਂ, ਮੈਨੂੰ ਸਾਰੇ ਹੀ ਪਿਆਰੇ ਆ, ਮੈਂ ਇੱਕੋ ਜਿਹਾ ਹੀ ਆ ਸਾਰਿਆਂ ਲਈ, ਹਨਾ। ਪਰ ਇੱਕ ਦੋ ਤਿੰਨ ਇਹ ਫਕੀਰ ਦੇ ਧੱਕੇ ਨਾਲ ਵਚਨ ਹੋਏ ਆ ਵੀ ਮੈਂ ਸੇਵਾ ਲੈਣੀ ਹੈ। ਇੱਕ ਦੋ ਤਿੰਨ। ਹੁਣ ਮੈਨੂੰ ਗੱਲ ਹੋਰ ਦੱਸਿਓ ਜੀ, ਮਾਤਾ ਮਸਾਣੀ ਦੀ ਭੇਟ ਕੀਤੀ ਹੈ? ਭੇਟ ਕੋਈ ਲੇਲੀ ਛੱਡੀ ਹੈ? ਕਿਉਂ? ਤੁਹਾਡੇ ਵਡੇਰਿਆਂ ਨੇ ਵੀ ਨਹੀਂ ਛੱਡੀ। ਤੇ ਸੁੱਖ ਬੁਲਾਈ ਕਿਹਨੇ ਸੀ ਤੁਹਾਡੇ ਤੋਂ? ਮਾਤਾ ਮਸਾਣੀ ਦੀ। ਹੁਣ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਨਾ ਪਤਾ ਹੋਵੇ ਚੱਕਰ ਦਾ, ਤੁਹਾਡੇ ਪਰਿਵਾਰ 'ਚ ਦੋ ਜੀਆਂ ਨੂੰ ਘਬਰਾਹਟ ਉੱਠਦੀ ਹੈ ਬਹੁਤ ਤੇਜ਼, ਬੜੀ ਤੇਜ਼ ਘਬਰਾਹਟ ਉੱਠਦੀ ਹੈ, ਇੱਕੋ ਦਮ ਬੀਪੀ ਡਾਊਨ ਹੁੰਦਾ ਐਵੇਂ। ਜਦੋਂ ਪਹਿਲੀ ਵਾਰੀ ਸ਼ੇਰਾ ਤੂੰ ਦਰਬਾਰ ਗਿਆ, ਇਹ ਮੁੰਡਾ ਨਹੀਂ ਗਿਆ ਸੀ, ਮੈਂ ਤੇਰੇ ਨਾਲ ਸੰਬੰਧ ਸੀ, ਇਹ ਮੁੰਡਾ ਨਹੀਂ ਗਿਆ ਸੀ। ਉਦੋਂ ਮੈਨੂੰ ਦੱਸ ਵੀ ਘਰ 'ਚ ਕਹਾਣੀ ਚੱਲਦੀ ਸੀ ਕਿ ਨਹੀਂ ਚੱਲਦੀ ਸੀ? ਐਵੇਂ ਹੀ ਹੈ ਗੱਲ। ਹੁਣ ਸਾਰੀਆਂ ਹੋਈਆਂ ਬੀਤੀਆਂ ਗੱਲਾਂ ਸਾਰੀਆਂ ਹੀ ਦੱਸੀਆਂ ਤੁਹਾਨੂੰ। ਮੈਨੂੰ ਇਹ ਦੱਸੋ ਜੀ ਵੀ ਜਿਹੜਾ ਇਹ ਬਾਬੇ ਦਾ ਧੂਣਾ ਸੀ, ਤੁਹਾਨੂੰ ਨਾਥਾਂ ਦਾ ਕਹਿ ਕੇ ਲਵਾਇਆ ਗਿਆ?
ਵੀ ਇਹ ਨਾਥਾਂ ਦਾ ਧੂਣਾ। ਕਿਹਦੇ ਮੂੰਹੋਂ ਵਚਨ ਹੋਏ ਸੀ? ਮੇਰੇ ਮੂੰਹੋਂ ਇੱਥੇ ਹੋਏ ਸੀ। ਕਿਉਂਕਿ ਨਾਥਾਂ ਦੇ ਬਣਦੇ ਨੂੰ, ਸਾਧਾਂ ਦੇ ਬਣਦੇ ਨੂੰ ਕੀ ਹੁੰਦਾ ਸੀ? ਆਪਦੇ ਆਪਦੇ ਅੰਦਰ ਸੁੰਨਾ ਰਹਿੰਦਾ ਸੀ। ਭਾਈ ਸਾਹਿਬ ਇਹ ਗੱਲ ਦੱਸੀ ਮੈਨੂੰ। ਹੁਣ ਇੱਕ ਵਾਰੀ ਗੁਰੂ ਚੇਲੇ ਵਾਲਾ ਛੱਡ ਦੇ ਤੇ ਆਪਣੀ ਯਾਰਾਂ ਵਾਲੀ ਗੱਲ ਤੇ ਆ ਜਾ। ਰਹਿੰਦਾ ਸੀ ਨਾ ਸੁੰਨਾ। ਇੱਕ ਦੋ ਤਿੰਨ ਅਜੀਬ ਹਾਲਾਤ ਹੋ ਜਾਣੇ ਤੇਰੇ ਹੁੰਦੇ ਸੀ। ਇੱਕ ਦੋ ਤਿੰਨ ਦਾਦਿਆਂ ਦੀ ਜਗ੍ਹਾ ਕੋਈ ਗੱਦੀ ਕਰਦਾ ਸੀ ਬੰਦਾ? ਜਾਂ ਤਾਂ ਤੇਰੇ ਲੱਗਦਾ ਹੋਵੇ ਤੇ ਜਾਂ ਤੁਹਾਡੇ ਲੱਗਦਾ ਹੋਵੇ। ਹਾਂਜੀ, ਅੱਖਾਂ ਤੋਂ ਦਿਸਣਾ ਬੰਦ ਕਿਹਨੂੰ ਹੋਇਆ ਸੀ? ਅੱਖਾਂ ਤੋਂ ਦਿਸਣਾ ਬੰਦ ਹੋ ਜਾਣਾ, ਰੋਸ਼ਨੀ ਘੱਟ ਹੋ ਜਾਣੀ। ਇਹ ਕੌਣ ਹੈ? ਬਾਬਾ ਤੂੰ ਮੈਨੂੰ ਇਹ ਦੱਸ ਵੀ ਸੀ ਤੁਹਾਡੇ ਲਾਣੇ ਚੋਂ ਜਾਂ ਨਹੀਂ ਸੀ? ਲਾਣੇ ਚੋਂ ਸੀ ਨਾ। ਇਹ ਤੁਹਾਡੀ ਗੱਦੀ ਦੀਆਂ ਨਿਸ਼ਾਨੀਆਂ, ਹੁਣ ਮੇਰੀ ਗੱਦੀ ਥੋੜੀ ਨਿਕਲ ਆਊਗੀ ਤੁਹਾਡੇ ਘਰੇ। ਸਾਡੇ ਵਾਲੇ ਤਾਂ ਟੇਢੇ ਸੀ ਕੰਜਰ ਦੇ, ਸਾਰੇ ਹੀ ਖੂਨ ਤੇ ਚਲਾਉਂਦੇ ਸੀ। ਮੈਂ ਤਾਂ ਨਿਸ਼ਾਨੀ ਲਈ ਆ ਨਾ ਪਿੱਛੋਂ ਦੀ ਵੀ ਜਿਹੜਾ ਤੁਹਾਡੇ ਫਕੀਰ ਪੱਲਾ ਫੜਾਦਾ ਮੈਂ। ਮੈਨੂੰ ਹੋਰ ਕੋਈ ਇਹ ਚਾਅ ਨਹੀਂ ਵੀ ਮੈਂ ਤੁਹਾਨੂੰ ਪੁਰਾਣੀ ਗੱਲ ਤੇ ਲਿਆਵਾਂ ਦਰਾ ਕੇ, ਤੁਹਾਡੇ ਨਾਲ ਤੁਹਾਡੇ ਦੂਜੇ ਪਰਿਵਾਰ ਨੂੰ ਵੀ ਪਤਾ ਲੱਗ ਜੇ। ਇਹ ਫੱਕਰ ਬੈਠਾ, ਜੇ ਮੇਰੀ ਗੱਲ ਝੂਠੀ ਲੱਗੇ ਤਾਂ ਇਹਨੂੰ ਕਹਿ ਦੇ, ਇਹਨੂੰ ਮੇਰੀ ਪਾਵਰ ਦਿੱਤੀ ਵੀ ਤੂੰ ਮੈਨੂੰ ਟੋਕ ਦੀ, ਭਾਈ ਸਾਹਿਬ ਤੇਰੇ ਨਗਰ ਹੈ, ਤੂੰ ਮੇਰੇ ਤੋਂ ਵੱਡਾ ਹੈ। ਉਲਝੋਣਾ ਅੱਜ ਐਸ ਟਾਹਣੀ ਕੱਲ ਉਸ ਟਾਹਣੀ, ਸਾਲੀ ਗੱਲ ਸਵਾਦ ਵਾਲੀ ਹੋਵੇ। ਜੇ ਤਾਂ ਬੂਟਾ ਲੱਗ ਗਿਆ ਫਿਰ ਟਾਹਣਾ ਛੱਡ, ਸਾਰਾ ਬੂਟਾ ਹੀ ਆਪਦਾ ਹੈ। ਸਮਝ? ਇੱਕ ਦੱਸੀ, ਇਹ ਨਾ ਤੇਰੇ ਪਿਤਾ ਨੇ ਕੀਤੀ, ਨਾ ਤੇਰੇ ਚਾਚਿਆਂ ਨੇ ਕੀਤੀ, ਹਨਾ? ਤੇ ਜਿਨ੍ਹਾਂ ਦੇ ਪਰਿਵਾਰ 'ਚ ਨਜ਼ਰ ਘੱਟ ਹੋਈ ਸੀ, ਇਹਨਾਂ ਦੇ ਪਰਿਵਾਰ 'ਚ ਗੱਦੀ ਕੀਤੀ ਕੀਤੀ ਸੀ ਕਿ ਨਹੀਂ? ਹਾਂ ਕਰਿਓ ਜੇ, ਡਰ ਕਾਹਦਾ ਤੁਹਾਨੂੰ? ਗੱਲ ਲਓ ਯਾਰ, ਗੱਲ ਮੈਂ ਉਹਨਾਂ ਨੂੰ ਵੀ ਦਿੰਨਾ, ਤੁਹਾਨੂੰ ਵੀ ਦਿੰਨਾ। ਕੀਤੀ ਸੀ ਸੇਵਾ ਆਪੋ ਆਪਦੇ ਕਰਮਾਂ ਦੀ, ਸੇਵਾ ਧੱਕੇ ਨਾਲ ਨਹੀਂ ਆਉਂਦੀ। ਆ ਬਾਈ ਬੈਠਾ, ਪੁੱਛ ਲਓ ਜੇ। ਸੇਵਾਦਾਰ ਸੇਵਾ ਆਪ ਚੁਣਦੀ ਆ, ਮਾਲਕ ਆਪ ਚੁਣਦਾ, ਮੈਂ ਤੋਂ ਸੇਵਾ ਲੈਣੀ ਹੈ। ਸੀ ਕੀਤੀ ਨਾ। ਉਹ ਕੀ ਲੱਗਦੇ ਸੀ ਤੁਹਾਡੇ ਜਿਨ੍ਹਾਂ ਨੇ ਸੇਵਾ ਕੀਤੀ ਸੀ? ਤਾਏ ਚਾਚਿਆਂ ਦੇ ਪੁੱਤ ਸੀ, ਸੀਗੇ ਨਾ? ਉਹ ਗੱਦੀ ਕਰਦੇ ਸੀ। ਅੱਜ ਦੀ ਘੜੀ ਉਹ ਹੈ ਚੋਲਾ ਛੱਡ ਗਏ। ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ? ਦੋ ਜਦੋਂ ਦੇ ਇਹ ਚੋਲਾ ਛੱਡ ਗਏ ਆ, ਹਨਾ? ਇਹ ਤੋਂ ਬਾਅਦ ਪੁਖਤਾ ਗੱਦੀ ਕਿਸੇ ਨੇ ਨਹੀਂ ਚੱਕੀ। ਵੀ ਜਿਵੇਂ ਆਪਾਂ ਪੱਕੀ ਸੇਵਾ ਕਹਿ ਦਿੰਨੇ, ਕਿਸੇ ਨੇ ਨਹੀਂ ਚੱਕੀ ਗੱਦੀ ਤੁਹਾਡੀ, ਉਵੇਂ ਉਵੇਂ ਆ, ਐਵੇਂ ਆ ਨਾ ਗੱਲ। ਹੁਣ ਇਹ ਜਿਹੜਾ ਫੱਕਰ ਸੀ, ਮੈਂ ਗੱਲਾਂ ਇਹ ਫੱਕਰ ਨਾਲ ਹੀ ਸੰਬੰਧ ਕਰੂੰਗਾ ਕਿਉਂਕਿ ਇਹ ਤੁਹਾਡਾ ਵੀ ਮੁੱਢ ਹੋਈ ਆ, ਉਹਨਾਂ ਦਾ ਵੀ ਉਹੀ ਆ। ਇਹ ਫੱਕਰ ਕਿਸੇ ਸਾਧ ਨੂੰ ਮੰਨਦਾ ਸੀ?
ਕੱਲੇ ਪਰੌਂਠੇ ਹੀ ਦਿੰਦਾ ਸੀ ਬਾਬਾ ਇਹ ਜਿਹੜਾ।